haryana ਦੇ ਰਤੀਆ ਸ਼ਹਿਰ ਦੇ ਵਿੱਚ ਲਗਾਤਾਰ ਚੋਰੀ ਦੇ ਮਾਮਲੇ ਵਧਦੇ ਜਾ ਰਹੇ ਨੇ। ਆਮ ਲੋਕਾਂ ਦੇ ਨਾਲ-ਨਾਲ ਦੁਕਾਨਦਾਰ ਅਤੇ ਵਪਾਰੀ ਵੀ ਪਰੇਸ਼ਾਨ ਹੋਏ ਪਏ ਨੇ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀ ਉਹਨਾਂ ਦਾ ਸਾਥ ਦੇਣ ਦੀ ਬਜਾਏ ਚੋਰਾਂ ਦਾ ਸਾਥ ਦੇ ਰਹੇ ਨੇ। ਮਾਮਲੇ ਬਾਰੇ ਗੱਲਬਾਤ ਕਰਦਿਆਂ ਇੱਕ ਪੀੜਤ ਔਰਤ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਸ ਦੇ ਘਰੇ ਚੋਰੀ ਹੋ ਗਈ ਸੀ, ਜਿਸ ਤੋਂ ਬਾਅਦ ਮਾਮਲੇ ਤੇ ਕਾਰਵਾਈ ਕਰਨ ਦੇ ਲਈ ਉਸ ਨੇ ਪੁਲਿਸ ਅਧਿਕਾਰੀ ਨੂੰ 5000 ਰੁਪਇਆ ਰਿਸ਼ਵਤ ਵੀ ਦਿੱਤੀ ਸੀ, ਪਰ ਰਿਸ਼ਵਤ ਲੈਣ ਤੋਂ ਬਾਅਦ ਵੀ ਪੁਲਿਸ ਅਧਿਕਾਰੀ ਨੇ ਹੁਣ ਤੱਕ ਚੋਰਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਦੱਸਿਆ।
ਕੀ ਮਸਲਾ ਹੈਗਾ ਜੀ?
ਮੇਰੀ ਜੀ ਘਰੇ ਚੋਰੀ ਹੋ ਗਈ। 9 ਤੋਲੇ ਮੇਰਾ ਸੋਨਾ ਚੱਕਿਆ ਗਿਆ, 15,000 ਰੁਪਈਆ, ਪਾਣੀ ਵਾਲੀ ਮੋਟਰ, ਤਿੰਨ ਚੀਜ਼ਾਂ ਮੇਰੇ ਘਰੇ ਚੋਰੀ ਹੋਈਆਂ ਨੇ, ਠੀਕ ਹੈ। ਤੇ ਗੁਰਭਾਨ ਨੇ ਜੀ, ਜਦੋਂ ਬੰਦੇ ਵਿਹੜੇ ਤੇ ਸਾਰੇ ਆ ਗਏ ਮੇਰੇ ਰਤੀਏ ਵਾਲੀ ਮਗਰ, ਤੇ ਉਹ ਕਹਿੰਦਾ ਵੀ ਜਿਹੜਾ ਮੁੰਡੇ ਨੇ ਇਹਨੂੰ ਕੁੱਟਮਾਰ ਕੀਤੀ ਹੈ, ਉਹਨੇ ਚੋਰੀ ਨਹੀਂ ਕੀਤੀ, ਚੋਰੀ ਕਹਿੰਦਾ ਵੀ ਰਿੰਕੂ ਨੇ ਕੀਤੀ ਹੈ। ਉਹ ਕਦੇ ਕਹਿੰਦਾ ਕਦੇ ਜੀ ਬੰਬੇ ਤੇ ਹੈ, ਕਦੇ ਕਦੇ ਜੀ ਗੁਹਾਟੀ ਹੈ। ਮੈਨੂੰ ਜੀ ਉਹਨੇ ਲਾਰੇ ਲਾਈ ਰੱਖੇ। ਮੈਂ ਆਖਿਆ, ਪੁੱਤ ਮੈਨੂੰ ਲਾਰਾ ਨਾ ਲਾ, ਮੈਨੂੰ ਤਾਂ ਇੱਕੋ ਹੀ ਗੱਲ ਦੱਸ ਦੇ ਵੀ ਮੇਰਾ ਸੋਨਾ ਮਿਲ ਜੂ ਕਿ ਮਿਲਦਾ ਨਹੀਂ। ਕਹਿੰਦਾ, ਮਾਤਾ ਤੇਰਾ ਸੋਨਾ ਮਿਲ ਜੂ। 5000 ਰੁਪਇਆ ਲਿਆ ਜੀ ਉਹਨੇ ਮੈਥੋਂ।
ਕਿਹਨੇ, ਪੁਲਿਸ ਵਾਲੇ ਨੇ ਜੀ?
ਨਾ ਜੀ, ਗੁਰਭਾਨ ਨੇ।
ਪੁਲਿਸ ਵਾਲੇ ਨੇ।
ਤੇ ਮੈਨੂੰ ਜੀ ਫੋਟੋ ਖਿੱਚਣ ਦਾ ਪਤਾ ਹੁੰਦਾ ਤਾਂ ਮੈਂ ਫੋਟੋ ਖਿੱਚ ਲੈਂਦੀ।
ਨਹੀਂ, ਗੁਰਪਾਨ ਕੌਣ ਹੈ? ਪੁਲਿਸ ਵਾਲਾ ਹੈ?
ਗੁਰਭਾਨ ਪੁਲਿਸ ਵਾਲਾ ਜੀ, ਉਹਦਾ ਨਾਮ ਢਿੱਲੋਂ ਵੀ ਹੈ।
ਅੱਛਾ।
ਤੇ ਉਹਦਾ ਨਾਮ ਗੁਰਭਾਨ ਵੀ ਹੈ।
ਐਸਐਚਓ ਨਾਲ ਗੱਲ ਕਰੀ ਤੁਸੀਂ? ਮੁੜ ਮਿਲੇ ਸੀ ਐਸਐਚਓ ਨੂੰ?
ਹਾਂਜੀ, ਮੈਂ ਸਾਰਾ ਕੁਝ ਕੀਤਾ ਜੀ। ਉਹ ਕਹਿੰਦੇ ਕੋਈ ਨਹੀਂ ਮਾਤਾ, ਉਹਨੂੰ ਸੱਦਾਂਗੇ। ਜੇ ਉਹ ਰੋਜ਼ ਮੈਂ ਥਾਣੇ 'ਚ ਕਿੱਥੋਂ ਆਈ ਜਾਵਾਂ ਜੀ? ਮੈਂ ਤਾਂ ਕੰਮ ਕਰਕੇ ਰੋਟੀ ਪਕਾ ਖਾਣੀ ਹੈ।
ਜਿਸ ਤੋਂ ਬਾਅਦ ਹੁਣ ਸ਼ਹਿਰ ਦੇ ਅਗਰਵਾਲ ਸਭਾ ਦੇ ਪ੍ਰਧਾਨ ਨੇ ਸ਼ਹਿਰ ਦੇ ਦੁਕਾਨਦਾਰਾਂ ਨੂੰ ਨਾਲ ਲੈ ਕੇ ਥਾਣੇ ਦੇ ਮੂਹਰੇ ਧਰਨਾ ਲਾਉਣ ਦੇ ਲਈ ਥਾਣੇ ਦੇ ਇੰਚਾਰਜ ਨੂੰ ਅਲਟੀਮੇਟਮ ਦੇ ਦਿੱਤਾ ਹੈ ਕਿ ਜਲਦ ਤੋਂ ਜਲਦ ਉਸ ਰਿਸ਼ਵਤ ਲੈਣ ਵਾਲੇ ਪੁਲਿਸ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਚੋਰਾਂ ਨੂੰ ਸਾਡੇ ਸਾਹਮਣੇ ਲਿਆਂਦਾ ਜਾਵੇ।
सर।
ਪ੍ਰਧਾਨ ਜੀ, ਜੋ ਚੋਰੀਆਂ ਹੋ ਰਹੀਆਂ, ਉਹਨਾਂ ਬਾਰੇ ਲਗਾਤਾਰ ਕੀ ਆਸ਼ਵਾਸਨ ਦਿੱਤਾ?
चोरियों के लिए आए थे एसएचओ साहब के लिए, इन्होंने एतवार का टाइम दिया, एक हफ्ते का टाइम दिया है भी एतवार तक हम सभी चोरियां ट्रेस कर देंगे। ਉਹਦਾ ਕੀ ਨਾਮ ਸੀ? ਗੁਰਪਾਲ। गुरपाल एक हौलदार है, एएसआई है, उसके कंप्लेंट भी चोरियों के खिलाफ सी, दो तीन कुछ शिकायतें आई थी। वो एसएचओ साहब ने विश्वास दिया है भी उसको सस्पेंड कर दिया जाएगा।
नहीं, अगर सस्पेंड नहीं किया जाता तो आगे
फिर आगे कार्रवाई सोमवार को दोबारा फिर थाने में आएंगे सुबह 10 बजे। ਸਾਰੀਆਂ ਚੋਰੀਆਂ ਬਾਰੇ ਵੀ ਮੁਲਜ਼ਮ ਤੁਹਾਨੂੰ ਫੜਾ ਦਾਂਗੇ।
एक मिनट। हाँ जी सर, आज जो एक गुरपान आपका कर्मचारी है, उसका नाम आ रहा है, तो उस पर क्या कार्रवाई के वो बनाए गए हैं?
गुरपान के खिलाफ है कुछ लोगों ने कंप्लेंट्स अपनी दर्ज कराई है। उसके मुताबिक उसमें डिपार्टमेंट एक्शन और यहाँ से सस्पेंशन की रिपोर्ट सस्पेंशन की कार्रवाई कर रहे हैं।
कुछ लोगों ने पैसे लेने के भी आरोप लगाए हैं उस पर।
हाँ, उनकी जांच करेंगे हम, जैसे एज पर लॉ जो भी कानून कार्रवाई होगी वो करेंगे।
चोरियों को लेकर क्या कहना है आपका?
चोरियों के लिए अभी शीघ्र अंशु लगा दिया जाएगा और जो भी संडे तक का इन्होंने टाइम दिया है, जल्दी से जल्दी इसको हम ट्रैक आउट करेंगे।
नहीं सर, इससे पहले भी चोरी हुई शहर में काफी।
सभी चीज़ों को नहीं, जो चीज़ें हम कर देंगे।
मुख्य रोड पर हो रही है जहाँ पर पुलिस की
सर, कुछ पत्रकारों के बाइक उठ रहे हैं और कुछ पुलिस वालों के भी बाइक चोरी हो रहे हैं, उस मामले में क्या कहना है?
उसमें ही हम लग रहे हैं, उसी एंगल पर ही हम काम कर रहे हैं।